ਪਠਾਨਕੋਟ ਤੋਂ ਦਾ ਵਾਈਟ ਕਾਲਜ ਤੋਂ ਅੱਜ ਤਮਾਮ ਸਟੂਡੈਂਟਸ ਜਿਹੜੇ ਨੇ ਉਹ ਮੋਹਾਲੀ ਪਹੁੰਚੇ ਹੈ ਔਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਇਸ ਦੀ ਅਸਲ ਵਜ੍ਹਾ ਕੀ ਹੈ, ਧਰਨਾ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ ਹੈ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ। ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਹੈ, ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ। punjab ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ।
ਮੇਰਾ ਨਾਂ ਜੀ ਸੁਖਵੀਰ ਸਿੰਘ, ਪਿੰਡ ਗੋਤ ਪੋਕਰ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ 11 ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛੱਡ ਦੇਵਾਂਗੇ ਤੇ 15 ਤਰੀਕ ਜੋ ਮਾਝੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ, ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ, ਸਰਕਾਰ ਦਾ ਵਾਅਦਾ ਪੂਰਾ ਕੀਤਾ।
ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਗੋਤਪੋਗ ਦਾ ਰਹਿਣ ਵਾਲਾ ਹਾਂ। ਅਸੀਂ punjab ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਹਿਰਾਂ ਦਾ ਸੂਏ ਨੂੰ ਸਾਫ਼ ਕਰਕੇ ਪਾਣੀ ਜ਼ਿਮੀਂਦਾਰਾਂ ਤੱਕ ਪਾਣੀ ਪਹੁੰਚਾਇਆ, ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ, ਖੁਸ਼ਹਾਲ punjab, ਖੁਸ਼ਹਾਲ ਕਿਸਾਨ।
ਉਹਨਾਂ MBBS ਵਿਦਿਆਰਥੀਆਂ ਦੀਆਂ ਕਿਹੜੀਆਂ ਮਜਬੂਰੀਆਂ ਨੂੰ ਲੈ ਕੇ ਅੱਜ ਧਰਨਾ ਦੇ ਰਹੇ ਨੇ, ਇਸ ਬਾਬਤ ਡਾਇਰੈਕਟਰ ਮੈਡੀਕਲ ਸਿੱਖਿਆ ਤੇ ਰਿਸਰਚ ਵਿਭਾਗ ਦੇ ਜਿਹੜੇ ਡਾਇਰੈਕਟਰ ਨੇ ਡਾਕਟਰ ਅਵਨੀਸ਼ ਕੁਮਾਰ, ਉਹਨਾਂ ਨਾਲ ਗੱਲਬਾਤ ਕਰਦੇ ਔਰ ਪੂਰਾ ਮਾਮਲਾ ਜਿਹੜਾ ਉਹ ਵੀ ਸਮਝਦੇ। ਡਾਕਟਰ ਸਾਹਿਬ, ਕਾਰਨ ਕੀ ਹੈ ਅਸਲ ਦੇ ਵਿੱਚ ਇਹ ਕਹਿ ਰਹੇ ਵੀ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਨੂੰ ਕਾਲਜ ਤੋਂ ਸ਼ਿਫਟ ਨਹੀਂ ਕੀਤਾ ਜਾ ਰਿਹਾ, ਅਸਲ ਸੱਚਾਈ ਕੀ ਹੈ ਇਹਦੇ ਵਿੱਚ?
ਇਹਨਾਂ ਦੀ ਸ਼ਿਫਟਿੰਗ ਦੇ ਹੱਕ 'ਚ ਅਸੀਂ ਵੀ ਕੇਂਦਰ ਸਰਕਾਰ ਨੂੰ ਲਿਖਿਆ ਤੇ ਨੈਸ਼ਨਲ ਮੈਡੀਕਲ ਕਮਿਸ਼ਨ ਨੇ ਇਹਨਾਂ ਦੀ ਸ਼ਿਫਟਿੰਗ ਕਰਨ ਦੇ ਆਦੇਸ਼ ਦੇ ਦਿੱਤੇ, ਜਿਸ ਆਦੇਸ਼ ਦੇ ਵਿਰੁੱਧ ਇੰਸਟੀਚਿਊਸ਼ਨ ਨੇ ਕੋਰਟ 'ਚ ਜਾ ਕੇ ਸਟੇ ਲੈ ਲਿੱਤੀ ਤੇ ਇਸ ਕਰਕੇ ਅਸੀਂ ਇਹਨਾਂ ਦੀ ਸ਼ਿਫਟਿੰਗ ਹਾਲੇ ਨਹੀਂ ਕਰ ਸਕਦੇ ਕਿਉਂਕਿ ਮੈਟਰ ਸਬ ਜੁਡਿਸ ਹੈ।
ਸਰ, ਇਹਦੇ ਵਿੱਚ ਮਤਲਬ ਜਦੋਂ ਤੁਸੀਂ ਲਿਖ ਕੇ ਭੇਜਤਾ ਸੀ ਉਦੋਂ ਪਰਮਿਸ਼ਨ ਹੋ ਗਈ ਸੀ ਸ਼ਿਫਟ ਕਰਨ ਦੀ, ਉਸ ਤੋਂ ਬਾਅਦ ਸਟੇ ਲਿਆ ਉਹਨਾਂ ਨੇ?
ਹਾਂਜੀ, ਸ਼ਿਫਟ ਕਰਨ ਦੀ ਪਰਮਿਸ਼ਨ NMC ਨੇ ਦੇਤੀ ਸੀ ਜੀ। ਉਸ ਤੋਂ ਬਾਅਦ ਇੰਸਟੀਟਿਊਸ਼ਨ ਨੇ ਹਾਈ ਕੋਰਟ ਜਾ ਕੇ ਇਸ ਦੇ ਖਿਲਾਫ ਸਟੇ ਲੈ ਲਈ ਤੇ ਮੈਟਰ ਸਬ ਜੁਡਿਸ ਹੈ, ਇਸ ਕਰਕੇ ਸ਼ਿਫਟਿੰਗ ਹਲੇ ਨਹੀਂ ਕੀਤੀ ਜਾ ਸਕਦੀ ਜਦ ਤੱਕ ਸਟੇ ਵਿਦਡਰਾ ਨਹੀਂ ਹੁੰਦੀ। ਇਸ ਕੇਸ ਦੀ ਅਗਲੀ ਮਿਤੀ 1 ਅਗਸਤ ਹੈ।
ਠੀਕ ਹੈ ਜੀ। ਸਰ, ਫਿਰ ਇਹ ਪ੍ਰਦਰਸ਼ਨ ਕਰਨ ਦਾ ਕੀ ਕਾਰਨ? ਪ੍ਰਦਰਸ਼ਨ ਕੋਈ ਹੱਲ ਹੈਗਾ ਇਸ ਪ੍ਰਦਰਸ਼ਨ ਦਾ?
ਪ੍ਰਦਰਸ਼ਨ ਇਸ ਚੀਜ਼ ਦਾ ਕੋਈ ਹੱਲ ਨਹੀਂ, ਕਿਉਂਕਿ ਮੈਟਰ ਸਬ ਜੁਡਿਸ ਹੈ।
ਜੀ।
ਕੋਰਟ ਚੋਂ ਸਟੇ ਜਦ ਤੱਕ ਵਕੇਟ ਨਹੀਂ ਹੁੰਦੀ, ਇਸ ਦਾ ਕੋਈ ਹੱਲ ਨਹੀਂ ਹੈ।
ਤੁਹਾਡੀ ਫਿਰ ਕੀ ਐਡਵਾਈਸ ਇਹਨਾਂ ਸਟੂਡੈਂਟਸ ਨੂੰ ਜਿਹੜੇ ਨੀਚੇ protest ਕਰ ਰਹੇ ਨੇ?
ਉਹ ਆ ਕੇ ਗੱਲਬਾਤ ਕਰਨ, ਜੇ ਕੋਈ ਉਹ ਉਹਨਾਂ ਨੂੰ ਲੱਗਦਾ ਵੀ ਅਸੀਂ ਇਹ 'ਚ ਕੋਈ ਹੱਲ ਦੇ ਕਰ ਸਕਦੇ ਹਾਂ ਤਾਂ ਅਸੀਂ ਜ਼ਰੂਰ ਕਰਾਂਗੇ।
ਜੀ ਬਿਲਕੁਲ, ਬਿਲਕੁਲ ਠੀਕ ਹੈ। ਤਾਂ ਸਿੱਧੇ ਤੌਰ ਦੇ ਉੱਪਰ ਇੱਕ ਦੋ ਤੁਕੀ ਗੱਲ ਹੈ ਵੀ ਜਦੋਂ ਅਦਾਲਤ ਦੇ ਵਿੱਚ ਕੇਸ ਹੈ, ਫਿਰ ਕੋਈ ਵੀ ਆਰਗੇਨਾਈਜੇਸ਼ਨ, ਕੋਈ ਵੀ ਅਦਾਰਾ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਸਕਦਾ ਜਦੋਂ ਤੱਕ ਸਟੇ ਜਿਹੜਾ ਉਹ ਵਿਡਰਾਅ ਨਾ ਹੋ ਸਕੇ। ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਤਮਾਮ ਜਿਹੜੇ ਸਟੂਡੈਂਟਸ ਨੇ ਇਸੇ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ, ਤਾਂ ਹੱਲ ਕਿਤੇ ਨਾ ਕਿਤੇ ਅਦਾਲਤ ਨੇ ਹੀ ਕਰਨਾ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।